ਸੁਪਰੀਮ ਕੋਰਟ ਨੇ ਕਿਹਾ ਕਿ ਜਿੰਨੇ ਵੀ ਅਵਾਰਾ ਕੁੱਤੇ ਨੇ, ਉਹ ਸਾਰੇ ਦੇ ਸਾਰੇ ਤੁਰੰਤ ਇਕੱਠੇ ਕਰਕੇ ਸੜਕਾਂ ਤੋਂ, ਰੋਡਾਂ ਤੋਂ ਉਹਨਾਂ ਨੂੰ ਇੱਕ ਥਾਂ ਤੇ ਰੱਖਿਆ ਜਾਵੇ ਔਰ ਜੇਕਰ ਤੁਰੰਤ ਇਹ ਕੰਮ ਨਾ ਕੀਤਾ ਗਿਆ ਤਾਂ ਸੁਪਰੀਮ ਕੋਰਟ ਇਹਦੇ ਉੱਪਰ ਐਕਸ਼ਨ ਲਵੇਗਾ। ਇਹਦੇ ਤੇ ਫਿਰ ਵੱਡੀ ਬਹਿਸ ਚੱਲੀ ਹੈ, ਇਹਦੇ ਤੇ ਬਹੁਤ ਕੁਝ ਹੋ ਰਿਹਾ ਹੈ। ਕੋਈ ਕਹਿ ਰਿਹਾ ਸੁਪਰੀਮ ਕੋਰਟ ਦਾ ਫੈਸਲਾ ਸਹੀ ਹੈ, ਇੰਜ ਹੋਣਾ ਚਾਹੀਦਾ ਹੈ, ਤੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਵੀ ਇਹ ਗੱਲ ਸਹੀ ਨਹੀਂ ਗੀ, ਹੁਣ ਉਹਨਾਂ ਕੁੱਤਿਆਂ ਨੂੰ ਕੀ ਕਰੀਏ, ਮਾਰ ਦਈਏ, ਕੀ ਕਰੀਏ? ਪਰ ਸੁਪਰੀਮ ਕੋਰਟ ਨੇ ਕਿਹਾ ਵੀ ਉਹ ਕੁੱਤੇ ਜਿਹੜੇ ਬੰਦਿਆਂ ਨੂੰ ਜਾਂ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਹਰ ਸਾਲ ਹਜ਼ਾਰਾਂ ਦੀ ਤਾਦਾਦ 'ਚ ਨਿਸ਼ਾਨਾ ਬਣਾਉਂਦੇ ਨੇ, ਉਹਦਾ ਜ਼ਿੰਮੇਵਾਰ ਕੌਣ ਹੈ? ਸੁਪਰੀਮ ਕੋਰਟ ਨੇ ਇਹ ਵੀ ਕਿਹਾ, ਜੱਜ ਸਾਹਿਬ ਕਹਿੰਦੇ ਵੀ ਜਿਨ੍ਹਾਂ ਨੂੰ ਕੁੱਤਿਆਂ ਨਾਲ ਬਹੁਤ ਹਮਦਰਦੀ ਹੈ, ਉਹ ਉਹਨਾਂ ਕੁੱਤਿਆਂ ਨੂੰ ਆਪ ਜਾ ਕੇ ਆਪਣੀ ਚਾਰ ਦੀਵਾਰੀ 'ਚ ਰੱਖਣ। ਫਿਰ ਅਵਾਰਾ ਫਿਰਦੇ ਕੁੱਤੇ ਲੋਕਾਂ ਦਾ ਨੁਕਸਾਨ ਕਰਦੇ ਨੇ, ਉਹਦਾ ਜ਼ਿੰਮੇਵਾਰ ਕੌਣ ਹੈ? ਕੀ ਅਵਾਰਾ ਕੁੱਤਿਆਂ ਨਾਲ ਹਮਦਰਦੀ ਰੱਖਣ ਵਾਲੇ ਉਹਨਾਂ ਦੀ ਭਰਪਾਈ ਕਰਨਗੇ ਜਿਨ੍ਹਾਂ ਦਾ ਨੁਕਸਾਨ ਉਹ ਕੁੱਤੇ ਕਰਦੇ ਨੇ? ਪਰ ਇਹਦੇ ਉੱਪਰ ਰਾਹੁਲ ਗਾਂਧੀ ਦਾ ਬਿਆਨ ਆਇਆ, ਉਧਰੋਂ ਮੇਨਕਾ ਗਾਂਧੀ ਦਾ ਆਇਆ, ਉਧਰੋਂ ਪ੍ਰਿਯੰਕਾ ਗਾਂਧੀ ਦਾ ਆਇਆ। ਮਤਲਬ ਦੋ ਤਿੰਨ ਪਾਰਟੀਆਂ ਇਹਦੇ ਤੇ ਆਪਸ 'ਚ ਉਲਝੀਆਂ ਪਈਆਂ ਨੇ। ਪਾਰਟੀਆਂ ਨੂੰ ਮਤਲਬ ਕੋਈ ਨਹੀਂਗਾ, ਮਸਲਾ ਸਾਰਾ ਵੋਟਾਂ ਦਾ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ।